ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੇਖੋ ਜੀ, ਆਪਾਂ ਅੱਜ ਇੱਕ ਬਣਾਉਣ ਲੱਗੇ ਨਵੀਂ ਰੈਸਪੀ, ਮਤਲਬ ਨਵੀਂ, ਮੈਂ ਥੋੜ੍ਹਾ ਜਿਹਾ ਮਤਲਬ ਆਪਣੇ ਹਿਸਾਬ ਨਾਲ ਬਣਾਉਂਗੀ ਨਾ ਇਹਨੂੰ। ਤੇ ਆਪਾਂ ਨੇ ਰੱਖਤੇ ਦੇਖੋ ਉਬਲਣੇ ਆਲੂ, ਔਰ ਮੈਂ ਉਬਲਦੇ ਆਲੂਆਂ ਦੇ ਵਿੱਚ, ਮੈਂ ਅੱਜ ਕੁੱਕਰ 'ਚ ਨਹੀਂ ਰੱਖੇ ਹੈਗੇ ਮੈਂ, ਕਿਉਂਕਿ ਇਹਨਾਂ ਨੂੰ ਥੋੜ੍ਹਾ ਜਿਹਾ ਹੀ ਸੇਕ ਲਵਾਉਣਾ ਹੈ। ਤੇ ਆਪਾਂ ਇਹ 'ਚ ਪਾਤਾ ਨਮਕ, ਠੀਕ ਹੈ ਜੀ। ਨਮਕ ਪਾ ਕੇ, ਨਮਕ ਪਾਉਣ ਦਾ ਫਾਇਦਾ ਇਹ ਆ, ਇੱਕ ਤਾਂ ਇਹ ਛੇਤੀ ਹੋ ਜਾਣਗੇ, ਦੂਸਰਾ ਇਹਨਾਂ ਦੇ ਵਿੱਚੋਂ ਬੈ ਬਾਹਰ ਨਿਕਲ ਜੂਗੀ ਨਮਕ ਪਾਉਣ ਦੇ ਨਾਲ। ਜੇ ਤੁਸੀਂ ਬਿਨਾਂ ਉਬਾਲੇ ਵੀ ਕੱਢਣਾ ਚਾਹੁੰਦੇ ਹੋ ਨਾ ਆਲੂਆਂ ਦੇ ਵਿੱਚੋਂ ਬੈ, ਤਾਂ ਤੁਸੀਂ ਇੱਕ ਤਰੀਕੇ ਨਾਲ ਕੱਢ ਸਕਦੇ ਹੋ। ਅਗਰ ਤੁਸੀਂ ਸਬਜ਼ੀ 'ਚ ਪਾਉਣੇ ਨੇ ਚੀਰ ਕੇ, ਹੈ ਨਾ, ਸਬਜ਼ੀ ਬਣਾਉਂਦੇ ਹੋ, ਤਾਂ ਉਹਨਾਂ ਨੂੰ ਚੀਰ ਕੇ ਜਦੋਂ ਪਾਣੀ 'ਚ ਰੱਖਦੇ ਆਪਾਂ, ਉਹ ਪਾਣੀ ਵਿੱਚ ਨਮਕ ਪਾ ਕੇ ਅੱਧੇ ਘੰਟੇ ਵਾਸਤੇ ਰੱਖ ਦਿਓ। ਅੱਧੇ ਘੰਟੇ ਵਾਸਤੇ ਕੀ, ਜਦੋਂ ਤੁਸੀਂ ਮਤਲਬ ਦੂਸਰਾ ਮਸਾਲਾ ਤਿਆਰ ਕਰਨ ਲੱਗ, ਪਿਆਜ਼ ਕੱਟਦੇ ਹੋ, ਮਿਰਚਾਂ ਵਗੈਰਾ, ਇੰਨੇ 'ਚ ਉਹ 'ਚ ਬੈ ਨਿਕਲ ਜਾਣੀ ਆ, ਜਿਹੜਾ ਪਾਣੀ ਬਾਹਰ ਨਿਕਲ ਜਾਂਦਾ ਨੂਣ ਲਗਾ ਕੇ, ਹੈ ਨਾ, ਜਦੋਂ ਆਪਾਂ ਰੱਖਦੇ ਹਾਂ ਉਹਨਾਂ ਨੂੰ, ਤੇ ਉਹ ਸਾਰਾ ਬਾਹਰ ਨਿਕਲ ਜਾਂਦਾ ਬੈ, ਤੇ ਉਹਨਾਂ ਨੂੰ ਵਾਸ਼ ਕਰ ਲਓ ਚੰਗੀ ਤਰ੍ਹਾਂ। ਠੀਕ ਹੈ ਜੀ, ਇਹ ਵੀ ਤਰੀਕਾ, ਦੋ ਤਰੀਕੇ ਨੇ ਬੈ ਕੱਢਣ ਦੇ ਮੇਰੇ ਮੁਤਾਬਕ। ਠੀਕ ਹੈ ਜੀ, ਆਪਾਂ ਨੇ ਇਹ 'ਚ ਪਾਤਾ ਨਮਕ। ਹੁਣ ਆਪਾਂ ਕਰਾਂਗੇ ਆਟਾ ਤਿਆਰ, ਕੀ ਕੀ ਪਾ ਕੇ ਦੇਖੋ। ਹੁਣ ਆਪਾਂ ਕਰਾਂਗੇ ਜੋ ਆਟੇ 'ਚ ਆਪਾਂ ਨੇ ਪਾਉਣਾ। ਮੈਂ ਜਿਹੜੀ ਹਰੀ ਮਿਰਚ ਆ, ਉਹਨੂੰ ਬਰੀਕ ਪੀਸੂੰਗੀ, ਉਹਨੂੰ ਮਿਕਸ 'ਚ ਕਰੂੰਗੀ, ਔਰ ਮੈਂ ਜਿਹੜੇ ਪਿਆਜ਼ ਆ ਉਹ ਮੈਂ ਅਲੱਗ ਕਰੂੰਗੀ ਦੂਜੇ ਵਾਲਾ। ਇਹ ਸਾਰਿਆਂ ਨੂੰ ਪਤਾ ਹੀ ਆ ਨਾ, ਹੱਥ ਨਾਲ ਘੁੰਮਦਾ ਜਿਹੜਾ ਕਰਦੇ ਆ ਆਪਾਂ, ਤੇ ਹੱਥ ਨਾਲ ਰੱਸੀ ਜਿਹੀ ਹੁੰਦੀ ਆ, ਆਹ ਵਾਲੀ ਖਿੱਚ ਕੇ, ਇਹ ਸਾਰਿਆਂ ਨੂੰ ਪਤਾ ਹੀ ਹੋਣਾ, ਸਾਈਡ ਤੋਂ ਇਹ ਵਾਲਾ ਖਿੱਚ ਕੇ, ਹੈ ਨਾ, ਇਹਦੇ ਉੱਪਰ ਲਗਾ ਕੇ ਆਪਾਂ ਇੱਦਾਂ, ਪਤਾ ਹੀ ਹੈ ਸਭ ਨੂੰ। ਤੇ ਕਿਉਂਕਿ ਇਹਦੇ ਵਿੱਚ ਮੈਂ ਕਿਉਂ ਕਰ ਰਹੀ ਹਾਂ, ਕਿਉਂਕਿ ਮੈਨੂੰ ਥੋੜ੍ਹੇ ਜਿਹੇ ਮੋਟੇ ਚਾਹੀਦੇ ਨੇ ਪਿਆਜ਼, ਆਪਾਂ ਜ਼ਿਆਦਾ ਪਾਣੀ ਜਿਹਾ ਨਹੀਂ ਬਣਾਉਣਾ ਹੈਗਾ। ਤੇ ਇਸ ਕਰਕੇ ਮਿਕਸੀ 'ਚ ਮਿਰਚਾਂ ਬਰੀਕ ਚੱਲਣਗੀਆਂ ਵਧੀਆ, ਹੈ ਨਾ, ਮੋਟੀਆਂ ਰਹਿ ਜਾਂਦੀਆਂ ਨੇ। ਇਹਦੇ ਵਿੱਚ ਮਿਰਚਾਂ ਨਹੀਂ ਹੁੰਦੀਆਂ, ਪਤਾ ਨਹੀਂ ਕੀ ਗੱਲ ਹੈ, ਮੇਰੇ ਤੋਂ ਤਾਂ ਹੁੰਦੀਆਂ ਨਹੀਂ ਹੈਗੀਆਂ। ਇਸ ਕਰਕੇ ਮਿਰਚਾਂ ਬਰੀਕ ਵੀ ਚਾਹੀਦੀਆਂ ਨੇ ਔਰ ਆਪਾਂ ਮਿਕਸੀ 'ਚ ਹੀ ਕਰਾਂਗੇ। ਠੀਕ ਹੈ ਜੀ, ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੀ ਹਾਂ। ਇਹ ਆਪਾਂ ਥੋੜ੍ਹੇ ਜਿਹੇ, ਆਪਾਂ ਦੇਖੋ, ਹਜੇ ਤਾਂ ਹੋਏ ਨਹੀਂ ਨਾ, ਆਪਾਂ ਬਰੀਕ ਹੀ ਰੱਖਾਂਗੇ। ਇਹਦੇ ਵਿੱਚ ਆਪਾਂ ਨੂੰ ਜਿੱਦਾਂ ਦੇ ਚਾਹੀਦੇ ਨੇ ਉੱਦਾਂ ਦੇ ਮਿਲ ਜਾਂਦੇ ਆ। ਇਹਦੇ ਥੋੜ੍ਹਾ ਆਪਾਂ ਸਾਬਤ ਧਨੀਆ ਪਾ ਲਾਂਗੇ ਇਹਨਾਂ ਦੇ ਵਿੱਚ। ਠੀਕ ਹੈ ਜੀ। ਲਓ ਜੀ, ਪਿਆਜ਼ ਦੇਖੋ ਇਦਾਂ ਦੇ ਮੋਟੇ ਮੋਟੇ ਜਿਹੇ, ਹੈ ਨਾ, ਤੇ ਆਪਣੇ ਹੋ ਗਈਆਂ ਮਿਰਚਾਂ ਤਿਆਰ। ਹੁਣ ਆਪਾਂ ਪਾਵਾਂਗੇ ਜੀ। ਹੁਣ ਆਪਾਂ ਨੇ ਹਰੇ ਪਿਆਜ਼ ਪਾ ਲਏ, ਹਰੀ ਮਿਰਚ ਪਾ ਲਈ ਜੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹੀ ਜਿਹੀ ਹਲਦੀ, ਜੋ ਮੈਂ ਹਮੇਸ਼ਾ ਹੀ ਪਾਉਂਦੀ ਹਾਂ, ਹੈ ਨਾ। ਹਲਦੀ ਜੀ, ਨਮਕ ਸਵਾਦ ਮੁਤਾਬਕ।
ਠੀਕ ਹੈ ਜੀ। ਤੁਸੀਂ ਇਹ 'ਚ ਰੈੱਡ ਮਿਰਚ ਪਾਓ ਨਾ, ਵੱਡੀ ਵੱਡੀ ਪੱਤਿਆਂ ਜਿਹੀ ਵਾਲੀ ਹੈ ਨਾ, ਜਿਹੜੀ ਮੋਟੀ ਮੋਟੀ ਹੁੰਦੀ ਆ, ਉਹ ਵੀ ਬਹੁਤ ਸਵਾਦ ਲੱਗਦੀ ਆ। ਮੇਰੇ ਕੋਲ ਹੈ ਨਹੀਂ ਵੈਸੇ, ਮੈਂ ਯੂਜ਼ ਵੀ ਨਹੀਂ ਕਰਦੀ ਉਹਨੂੰ, ਤੇ ਜਿਹੜੇ ਯੂਜ਼ ਕਰਦੇ ਨੇ ਹਨਾ, ਤਾਂ ਜ਼ਰੂਰ ਪਾਇਓ। ਇਹਦੇ ਵਿੱਚ ਮੈਂ ਇੱਕ ਨਵੀਂ ਚੀਜ਼ ਹਨਾ ਐਡ ਕਰਨ ਲੱਗੀ ਹਾਂ, ਉਹ ਹੈਗੀ ਆ ਮੈਂ ਪਾਉਂਗੀ ਥੋੜਾ ਜਿਹਾ ਸੁੱਕਾ ਦੁੱਧ। ਠੀਕ ਹੈ ਜੀ, ਇਹ ਹੈ ਸੁੱਕਾ ਦੁੱਧ। ਥੋੜੀ ਜਿਹੀ ਇਹਦੇ ਵਿੱਚ ਪਾਵਾਂਗੇ ਆਪਾਂ ਅਜਵਾਇਣ, ਜ਼ਰੂਰ ਪਾਉਣੀ ਚਾਹੀਦੀ ਆ ਹਨਾ, ਪਿੰਚ ਬਸ, ਜ਼ਿਆਦਾ ਨਹੀਂ ਜੀ। ਇੱਕ ਰਹਿ ਗਿਆ ਆਪਣਾ ਹੁਣ ਇਹ 'ਚ ਜੀਰਾ। ਜੀਰਾ ਪਾਤਾ ਆਪਾਂ ਨੇ ਤੇ ਪੀਸਿਆ ਹੋਇਆ ਧਨੀਆ, ਗਰਮ ਮਸਾਲਾ, ਠੀਕ ਹੈ ਜੀ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਤੇਲ। ਲਓ ਜੀ, ਆਪਣੇ ਆਲੂ ਹੋ ਗਏ ਤਿਆਰ। ਪਾਣੀ ਦੇਖ ਲਓ ਕਿੱਧਰ ਹੀ ਚਲਿਆ ਗਿਆ ਹਨਾ। ਤੇ ਇਹਨੂੰ ਆਪਾਂ ਪਾਵਾਂਗੇ ਹੁਣ ਕੱਢ ਕੇ ਠੰਡੇ ਪਾਣੀ 'ਚ। ਇਹਨਾਂ ਦੀ ਬੈ ਵੀ ਨਿਕਲ ਗਈ। ਇਹ ਨੇ ਬਹੁਤ ਗਰਮ, ਆਪਾਂ ਨੇ ਇਹਨਾਂ ਨੂੰ ਹੁਣ ਛਿੱਲ ਲਾਂਗੇ। ਬਹੁਤ ਗਰਮ ਨੇ, ਬਹੁਤ ਹੀ ਵਧੀਆ। ਦੇਖਿਓ ਕਿੰਨਾ ਵਧੀਆ ਚੁਰਚੁਰੇ ਪਰੌਂਠੇ ਬਣਨਗੇ। ਕਿ ਚਲੋ, ਅਸੀਂ ਤਾਂ ਬਸ ਸੰਡੇ ਮੈਂ ਹਰ ਨਵੀਂ ਚੀਜ਼ ਬਣਾਉਣੀ ਓ ਬਣਾਉਣੀ ਓ ਆ, ਕਿ ਚਲ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ ਹਨਾ। ਤੇ ਬਹੁਤ ਗਰਮ ਹੈ, ਉੱਪਰੋਂ ਗਰਮੀ, ਉੱਪਰੋਂ ਆਲੂ ਗਰਮ, ਉੱਪਰੋਂ ਘਰ ਦੇ ਕਹਿੰਦੇ ਨਵੀਂ ਚੀਜ਼ ਖਵਾਓ ਬਣਾ ਕੇ ਸੰਡੇ ਵਾਲੇ ਦਿਨ ਸਪੈਸ਼ਲ, ਔਰ ਗਰਮੀ ਨੇ ਮੱਤ ਮਾਰੀ ਪਈ ਹੈ। ਆਪਾਂ ਇਹਨੂੰ ਤਿਆਰ ਕਰ ਲੈਣਾ ਛਿੱਲ ਕੇ, ਠੀਕ ਹੈ ਜੀ। ਲਓ ਜੀ, ਆਪਾਂ ਇਹ ਆਲੂ ਥੋੜ੍ਹੇ ਥੋੜ੍ਹੇ ਜਿਹੇ ਕੱਚੇ ਨੇ ਹਨਾ, ਕੱਚੇ ਜਾਣ ਕੇ ਹੀ ਰੱਖੇ ਨੇ ਤਾਂ ਕਿ ਇਹ ਕੱਦੂਕਸ਼ ਕਰ ਸਕੀਏ ਆਪਾਂ ਇਹਨਾਂ ਨੂੰ। ਇਹ ਮੈਂ ਮੋਟਾ ਪਾਸਾ ਲਿਆ ਤਾਂ ਕਿ ਮੋਟੇ ਮੋਟੇ ਜਿਹੇ ਰਹਿਣ ਵਿੱਚ।
ਜ਼ਿਆਦਾ ਤਾਂ ਫਿਰ ਉਹ ਹੋ ਜਾਂਦਾ, ਬਾਹਲਾ ਹੀ ਕਾਚਾ ਮਾਚਾ ਜਿਹਾ ਬਣ ਜਾਂਦਾ। ਪੰਜਾਬੀਆਂ ਦਾ ਸ਼ਬਦ। ਹਾਏ ਹਾਏ, ਬੱਸ ਵਾਲਾ ਅੱਡ ਕਾਚਾ ਮਾਚਾ ਕਰ ਰਿਹਾ। ਬਸ ਇੱਦਾਂ ਹੀ ਗ੍ਰਾਈਂਡ ਕਰਕੇ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਜੀ, ਠੀਕ ਹੈ ਜੀ। ਆਪਾਂ ਸਾਰੇ ਆਲੂ ਕਰ ਲਏ। ਬਸ ਇੱਕ ਧਿਆਨ ਰੱਖਿਓ ਵੀ ਆਲੂ ਨਾ ਬਾਹਲੇ ਨਹੀਂ ਆਪਾਂ ਨੇ ਮਤਲਬ ਉਬਾਲਣੇ ਹੈਗੇ, ਹੈ ਨਾ, ਤੇ ਇਹਨਾਂ ਨੂੰ ਥੋੜ੍ਹੇ ਕੱਚੇ ਹੀ ਰੱਖਣਾ ਆਪਾਂ ਨੇ, ਆਲੂਆਂ ਨੂੰ ਕੱਚੇ ਜਿਹੇ ਹੀ ਰੱਖਣਾ, ਤਾਂ ਕਿ ਬਾਅਦ 'ਚ ਆਟੇ 'ਚ ਮਿਲ ਕੇ ਕਿਤੇ ਊਂ ਹੀ ਨਾ ਗਾਰਾ ਜਿਹਾ ਬਣ ਜਾਣ। ਬਸ ਇਹਨਾਂ ਨੂੰ ਥੋੜ੍ਹਾ ਕੱਚੇ ਹੀ ਰੱਖਿਓ। ਆਪਾਂ ਥੋੜ੍ਹਾ ਜਿਹਾ ਸੇਕ ਲਵਾਉਣਾ ਪਾਣੀ ਦੇ ਵਿੱਚ ਆਲੂਆਂ ਨੂੰ, ਵੀ ਬਸ ਉਹਨਾਂ ਦੀ ਬੈ ਜਿਹੀ ਨਿਕਲ ਜਾਵੇ, ਥੋੜ੍ਹੇ ਜਿਹੇ ਮਤਲਬ ਉਹ ਹੋ ਜਾਣ ਆਪਾਂ ਨੂੰ, ਮਤਲਬ ਕੱਦੂਕਾਸ਼ ਕਰਨੇ ਸੌਖੇ ਜਿਹੇ ਹੋ ਜਾਣ, ਨਾਲੇ ਥੋੜ੍ਹਾ ਜਿਹਾ ਵੀ ਥੋੜ੍ਹੇ ਪੱਕ ਜਾਣ ਬਸ, ਹੈ ਨਾ। ਤੇ ਆਪਾਂ ਇਹ ਸਾਰੀ ਚੀਜ਼ਾਂ ਨੂੰ ਹੁਣ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਆਟਾ ਆਪਣਾ ਹਿਸਾਬ ਜਿਹੇ ਨਾਲ ਰੱਖਿਓ ਤੁਸੀਂ, ਬਾਹਲਾ ਨਾ ਪਾ ਲਿਓ ਆਟਾ, ਹੈ ਨਾ, ਵੀ ਥੋੜ੍ਹਾ ਸਮਾਨ ਥੋੜ੍ਹਾ ਹੋਵੇ, ਆਟਾ ਬਾਹਲਾ ਹੋਵੇ, ਤੇ ਫਿਰ ਸਵਾਦ ਬਣਨਗੇ। ਮਿਕਸ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਇਹਨਾਂ ਨੂੰ। ਮਿਕਸ ਕਰਨ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਫਿਰ। ਆਪਣਾ ਆਟਾ ਹੋ ਗਿਆ ਤਿਆਰ, ਠੀਕ ਹੈ ਜੀ। ਇਹਨੂੰ ਗੁੰਨ ਕੇ ਤੇ ਹੁਣ ਆਪਾਂ ਬਣਾਵਾਂਗੇ ਇਹਨੂੰ। ਤੇਲ, ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਨਾ, ਤੇਲ ਲਾ ਕੇ ਰੱਖਦੇ ਆ, ਉੱਪਰ ਸਿੱਕਰੀ ਜਿਹੀ ਆ ਜਾਂਦੀ ਹੈ, ਸੁੱਕ ਜਾਂਦਾ। ਇਹਨੂੰ ਆਪਾਂ 10-15 ਮਿੰਟਾਂ ਬਾਅਦ ਬਣਾਵਾਂਗੇ, ਤਾਂ ਕਿ ਕੋਈ ਵੀ ਇਨਗਰੀਡੀਅੰਟਸ ਪਾਉਂਦੇ ਆ ਜਿਹੜੇ ਆਪਾਂ, ਹੈ ਨਾ, ਉਹਨਾਂ ਨੂੰ ਮਤਲਬ ਮਿਕਸ ਹੋਣ ਨੂੰ ਆਪਸ ਦੇ ਵਿੱਚ ਕੁਛ ਟਾਈਮ ਲੱਗਦਾ। ਜਦੋਂ ਆਪਾਂ ਬਣਾਉਣ ਸਾਰੇ ਨਾਲ ਦੀ ਨਾਲ ਬਣਾਉਣ ਲੱਗ ਜਾਈਏ ਨਾ, ਉਹ ਟੇਸਟ ਆਉਂਦਾ ਹੀ ਨਹੀਂ ਹੈਗਾ। ਘੱਟੋ ਘੱਟ ਅੱਧਾ ਘੰਟਾ, ਹੈ ਨਾ, ਆਟਾ, ਕੋਈ ਵੀ ਆਟਾ, ਆਪਾਂ ਸਿੰਪਲ ਵੀ ਆਟਾ ਗੁੰਨੀਏ ਨਾ, ਤਾਂ ਵੀ ਉਹਨੂੰ ਅੱਧਾ ਘੰਟਾ ਗੁੰਨ ਕੇ ਪਹਿਲਾਂ ਰੱਖੋ, ਹਮੇਸ਼ਾ ਸਿਆਣੇ ਕਹਿੰਦੇ ਨੇ। ਇਨਗਰੀਡੀਅੰਟਸ ਭਾਵੇਂ ਆਪਾਂ ਮੂੰਹ 'ਤੇ ਲਾਉਣ ਵਾਲਾ, ਭਾਵੇਂ ਖਾਣ ਵਾਲਾ, ਭਾਵੇਂ ਕੋਈ ਵੀ ਆ, ਉਹਨੂੰ ਥੋੜ੍ਹਾ ਜਿਹਾ ਟਾਈਮ ਦਿਆ ਕਰੋ, ਹੈ ਨਾ, ਤਾਂ ਕਿ ਉਹ ਆਪਸ ਦੇ ਵਿੱਚ ਮਿਕਸ ਹੋ ਜਾਣ। ਤੇ ਮਿਕਸ ਹੋ ਕੇ ਜਿਹੜੇ ਹੋਰ ਵੀ ਮਤਲਬ ਹੋਰ ਮਿਸ਼ਰਣ ਵਧੀਆ ਤਿਆਰ ਹੁੰਦੇ ਨੇ, ਹੈ ਨਾ। ਤੇ ਖਾਣੇ ਦਾ ਤਾਂ ਇਹ ਆ ਵੀ ਟੇਸਟ ਤਿਆਰ ਹੁੰਦਾ। ਤੇ ਜੋ ਵੀ ਆ ਫੇਸ 'ਤੇ ਲਗਾਉਣ ਵਾਲੀ ਕੋਈ ਚੀਜ਼ ਆਪਾਂ ਕਰਦੇ ਹਾਂ ਤਾਂ ਉਹਦਾ ਵੀ ਰਿਜ਼ਲਟ ਵਧੀਆ ਦੇਖਣਾ, ਥੋੜ੍ਹਾ ਜਿਹਾ 5-7 ਮਿੰਟ ਵੇਟ ਕਰਕੇ ਫਿਰ ਕਰਾਂਗੇ ਆਪਾਂ ਵੀ। ਇਹਨੂੰ ਇੱਕਣੇ 15-20 ਮਿੰਟ ਬਾਅਦ ਹੀ ਪਕਾਵਾਂਗੇ ਰੋਟੀ ਨੂੰ, ਠੀਕ ਹੈ ਜੀ। ਜੀ ਆਪਣਾ ਪਰੌਂਠਾ ਗਿਆ ਪੱਕ। ਆਪਾਂ ਨੇ ਪਰੇਥਣ ਦੇ ਨਾਲ ਬਣਾਉਣੇ ਨੇ ਇਹ, ਜਿਵੇਂ ਆਪਾਂ ਰੋਟੀ ਬਣਾਉਂਦੇ ਹਾਂ ਨਾ ਵੇਲ ਕੇ ਪਰੇਥਣ ਦੇ ਨਾਲ, ਉਵੇਂ ਹੀ ਬਣਾਉਣੇ ਨੇ। ਲਓ ਜੀ, ਆਪਣੇ ਪਰੌਂਠੇ ਹੋ ਗਏ ਤਿਆਰ। ਸੱਚ ਮੰਨਿਓ, ਖਾ ਕੇ ਦੇਖਿਓ, ਇੰਨੇ ਟੇਸਟੀ ਨੇ ਨਾ ਵਾਕਈ। ਮੈਂ ਤਾਂ ਆਪ ਅੱਜ ਦੇਖਿਆ ਵੀ ਹੈ ਨਾ, ਇਸ ਤਰੀਕੇ ਨਾਲ ਬਣਾਈਏ ਤਾਂ ਬਹੁਤ ਟੇਸਟੀ ਬਣਦੇ ਨੇ। ਬਹੁਤ ਟੇਸਟੀ ਬਣੇ ਨੇ ਵੀ ਵਾਕਈ, ਸਾਰੇ ਕਹਿ ਰਹੇ ਨੇ ਬਹੁਤ ਟੇਸਟੀ ਹੈ, ਬਹੁਤ ਟੇਸਟੀ ਹੈ। ਆਪਣਾ ਲਾਸਟ ਪਰੌਂਠਾ, ਠੀਕ ਹੈ ਜੀ। ਬਹੁਤ ਵਾਕਈ ਬਹੁਤ ਟੇਸਟੀ ਬਣਿਆ।
ਮੈਂਨੇ ਵੀ ਅੱਜ ਇੱਕ ਦੋ ਚੀਜ਼ਾਂ ਨਵੀਆਂ ਪਾਈਆਂ ਨੇ ਇਹਦੇ ਵਿੱਚ ਤੇ ਅਜਮਾ ਕੇ ਦੇਖੀਆਂ ਸੀਗੀਆਂ। ਮੈਂ ਕਿਹਾ ਚਲੋ ਟ੍ਰਿਕ ਕਰਕੇ ਦੇਖਦੇ ਹਾਂ। ਬਾਕੀ ਬਹੁਤ ਵਧੀਆ ਬਣਿਆ।